ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਜਿਹੜੀ ਵਿਚਾਰਧਾਰਾ ਸਿਫਤਾਂ ਦੀ ਹੈ, ਇਹ ਦਰਬਾਰ ਨਾਲ ਜੋੜਦੀ ਹੈ, ਦਰਗਾਹ ਨਾਲ ਜਲ ਜੋਗਣਾ ਜੋੜਦੀਆਂ ਨੇ, ਬਾਕੀ ਮਨਮੱਤਾਂ ਜੋੜਦੀਆਂ ਨੇ ਸੰਸਾਰ ਨਾਲ। ਜਲ ਜੋਗਣ ਤੇ ਬਹੁ ਭਾਂਤ ਬਚਾਵੇ।
ਬਹੁ ਭਾਂਤ ਬਚਾਵੈ। ਸ਼ਤਰੂ ਅਨੇਕ ਚਲਾਵਤ ਘਾਵ,
ਸੱਤਰ ਅਨੇਕ ਚਲਾਵਤ ਘਾਵ।
ਤਉ ਤਨ ਏਕ ਨ ਲਾਗਣ ਪਾਵੈ।
ਸ਼ੱਤਰ ਜਿਹੜੇ ਵਿਕਾਰ ਨੇ ਉਹਦਾ ਅਨੇਕਾਂ ਘਾਅ ਚਲਾਉਂਦੇ ਹੀ ਨੇ। ਵਿਕਾਰ ਸ਼ਤਰੂ ਨੇ ਸਾਡੇ। ਜਿਹੜਾ ਵਿਕਾਰਾਂ ਨਾਲ ਲੜਦਾ ਹੈ ਤਾਂ ਵਿਕਾਰਾਂ ਨੇ ਵੀ ਤਾਂ ਅੱਗੋਂ ਚਲਾਉਣਾ ਹੀ ਹੈ। ਸੱਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨਾ ਲਾਗਣ ਪਾਵੈ। ਜਿੰਨਾ ਚਿਰ ਤੇਰੀ ਨਿਗਾਹ ਸਿੱਧੀ ਇੱਕ ਨਹੀਂ ਲੱਗਦਾ, ਚਾਹੇ ਬਾਹਰਲਾ ਸ਼ਤਰੂ ਹੋਵੇ ਚਾਹੇ ਅੰਦਰਲਾ ਹੋਵੇ, ਕੋਈ ਨਹੀਂ ਲੱਗ ਸਕਦਾ। ਉਹ ਤਾਂ ਜਦ ਤੈਂ ਮਾਰਨਾ ਹੈ, ਤੇਰੀ ਨਿਗਾਹ ਦੂਈ ਪਾਸੇ ਹੋਣੀ ਤਾਂ ਹੀ ਲੱਗਣਾ ਹੈ। ਸ਼ਤਰੂ ਤਾਂ ਬਥੇਰੇ ਘਾਅ ਚਲਾਉਂਦਾ, ਬਥੇਰੇ ਦਾਅ ਚਲਾਉਂਦਾ, ਇੱਕ ਵੀ ਨਹੀਂ ਕਾਮਯਾਬ ਹੁੰਦਾ। ਤਾਂ ਉਹ ਤਾਂ ਏਕ ਨਾ ਲਾਗਣ ਪਾਵੈ। ਰਾਖਤ ਹੈ ਆਪਣੋ ਕਰ ਦੇ ਕਰ, ਆਪਣਾ ਹੱਥ ਦੇ ਕੇ ਰੱਖੀ ਜਾਂਦਾ ਤੂੰ। ਜਿੰਨਾ ਚਿਰ ਤੂੰ ਨਹੀਂ ਚਾਹੁੰਦਾ ਇਹਦੇ ਘਾਉ ਲੱਗੇ ਲੱਗੂ ਕਿਵੇਂ, ਮੂਹਰੇ ਹੱਥ ਆਪਣਾ ਕਰ ਦਿੰਦਾ।
ਰਾਖਤ ਹੈ ਆਪਣੋ ਕਰ ਦੈ ਕਰ।
ਉਹ ਜਦ ਤੂੰ ਨਹੀਂ ਚਾਹੁੰਦਾ ਇਹਦੇ ਲੱਗੇ ਘਾਉ ਤੇ ਆਪਣਾ ਹੱਥ ਮੂਹਰੇ ਕਰ ਦਿੰਦਾ, ਹੋਰ ਪਾਸੇ ਨੂੰ ਲੰਘ ਜਾਂਦੀ ਹੈ ਗੋਲੀ ਜਾਂ ਤੀਰ। ਉਹਦੀ ਰਫਲ ਫੜ ਕੇ ਹਿਲਾ ਦਿੰਦਾ, ਪਰ ਉਹਨੂੰ ਨਹੀਂ ਦੀਂਹਦੀ ਹੈ ਕਿੱਧਰ ਨੂੰ ਹਿੱਲ ਗਈ। ਉਹਦਾ ਤੀਰ ਦੂਏ ਪਾਸੇ ਨੂੰ ਨਿਕਲ ਜਾਂਦਾ, ਉੱਥੇ ਹੀ ਹਿਲਾ ਦਿੰਦਾ। ਰੱਖਦਾ ਆਪਣੋ ਕਰਦੇ ਕਰ।
ਪਾਪ ਸੰਬੂਹ ਨ ਭੇਟਣ ਪਾਵੈ।
ਜਿੰਨੇ ਵੀ ਪਾਪ ਨੇ, ਅਤੇ ਪਾਪ ਆ ਗਿਆ ਨਾ, ਜਲ ਜੋਗਣ ਦੀ ਗੱਲ ਆ ਗਈ, ਪਾਪ ਆ ਗਿਆ। ਪਾਪ ਜਿੰਨੇ ਵੀ ਸੰਸਾਰ ਦੇ ਨੇ, ਜਿੰਨੀਆਂ ਵੀ ਇੱਛਾਵਾਂ ਸਾਡੀਆਂ ਨੇ, ਇੱਕ ਵੀ ਨੇੜੇ ਨਹੀਂ ਆਉਂਦੀ। 84 ਦੇ ਲੋਕਾਂ ਦੇ ਨੇੜੇ ਆਉਂਦੇ ਹੁੰਦਾ ਸਭ ਕੁਝ। khalsa 84 ਤੋਂ ਪਰੇ ਹੈ, ਭਗਤ 84 ਤੋਂ ਅਲੱਗ ਹੁੰਦੇ ਨੇ, ਸੰਸਾਰੀ ਨਹੀਂ ਹੁੰਦੇ। ਸੰਸਾਰੀ ਲੋਕਾਂ ਦਾ ਸੰਤਾਂ ਇੱਥੇ ਆ ਕੇ ਹੀ ਫਰਕ ਪੈਂਦਾ ਖਾਲਸੇ ਦਾ। ਸਿੱਖ ਦਾ ਔਰ ਸੰਸਾਰੀ ਦਾ ਫਰਕ ਇੱਥੇ ਆ ਕੇ ਪੈ ਜਾਂਦਾ। ਸਿੱਖ ਹੈ, ਜੇ ਸਿੱਖ ਹੈ ਤਾਂ ਸੰਸਾਰੀ ਹੈ ਨਹੀਂ, ਜੇ ਸੰਸਾਰੀ ਹੈ ਜੋ ਸਿੱਖ ਹੈ ਨਹੀਂ। ਅਸੀਂ ਸੰਸਾਰੀ ਹੋ ਕੇ ਸਿੱਖ ਬਣਨ ਦਾ ਦਾਅਵਾ ਕਰਦੇ ਹਾਂ, ਸਿਆਪਾ ਹੈ। ਹੈਗੇ ਸੰਸਾਰੀ, ਗੱਲ ਕਰਦੇ ਹਾਂ ਸਿੱਖੀ ਦੀ। ਸਿੱਖੀ ਦੇ ਤਾਂ ਜੋ ਅਸੀਂ ਵਿਹੜੇ 'ਚ ਨਹੀਂ ਵੜੇ। ਗੱਲ ਕਰਦੇ ਹਾਂ ਗੁਰਬਾਣੀ ਦੇ ਸੰਸ਼ੋਧਨ ਦੀ, ਅਰਥਾਂ ਦੀ।
ਅਸਲ 'ਚ ਮੰਨ ਲਿਆ ਨਾ ਵੀ ਅਸੀਂ ਸਿੱਖ ਹਾਂ, ਔਰ ਸਿੱਖ ਹੈ ਨਹੀਂ। ਸਾਬਤ ਕਰੇ ਕੋਈ ਆਦਮੀ ਵੀ ਮੈਂ ਸਿੱਖ ਹਾਂ ਪਹਿਲਾਂ, ਫੇਰ ਕੋਈ ਗਾਹਾਂ ਗੱਲ ਕਰੇ। ਇਹ ਸਾਬਤ ਕਰੇ ਮੈਨੂੰ ਸਿੱਖੀ ਦਾ ਗਿਆਨ ਹੈ। ਚਲੋ ਸਿੱਖੀ ਦਾ ਗਿਆਨ ਹੈ, ਸਾਬਤ ਕਰ ਦੇਵੇ। ਜੇ ਉਹਨੂੰ ਸਿੱਖੀ ਦਾ ਗਿਆਨ ਹੈ ਤਾਂ ਉਹ ਸਿੱਖ ਹੈ। ਜਿਹੜੇ ਆਦਮੀ ਨੂੰ ਸਿੱਖੀ ਦਾ ਗਿਆਨ ਨਹੀਂ ਨਾ ਹੈ, ਸਿੱਖੀ ਕੀ ਹੈ, ਸਿੱਖੀ ਕੀ ਹੈ, ਉਹਦੀ ਡੈਫੀਨੇਸ਼ਨ ਹੈਗੀ ਹੈ। ਕਈ ਡੈਫੀਨੇਸ਼ਨ। ਸਿੱਖੀ ਸਿੱਖਿਆ ਗੁਰ ਵਿਚਾਰ, ਜਿਹੜੀ ਗੁਰਮਤਿ ਦੀ ਵਿਚਾਰਧਾਰਾ ਹੈ ਸਿੱਖੀ ਹੈ, ਵਿਚਾਰਧਾਰਾ ਕੀ ਹੈ ਸਮਝਾ ਦੇਵੇ। ਸਿੱਖੀ ਦੀ ਵਿਚਾਰਧਾਰਾ ਕੀ ਹੈ ਸਮਝਾ ਦੇਵੇ, ਪੂਰੀ ਲਾਈਨ ਖਿੱਚ ਦੇਵੇ। ਇੱਥੋਂ ਭਵਸਾਗਰ ਤੋਂ ਲੈ ਕੇ ਸੱਚਖੰਡ ਤੱਕ ਪੂਰੀ ਡਿਮਾਰਕੇਸ਼ਨ ਦੇ ਦੇਵੇ ਵੀ ਆਹ ਰਾਹ ਇੱਥੇ ਦੀ ਰਾਹ ਦੀ ਚੱਲ ਕੇ ਸੱਚਖੰਡ ਪਹੁੰਚ ਜਾਈਦਾ। ਇਹ ਵਿਚਾਰਧਾਰਾ ਮਾਰਗ ਹੈ, ਇਹੀ ਪੰਥ ਹੈ। ਗੁਰੂ ਦੀ ਵਿਚਾਰਧਾਰਾ ਹੈ ਕੀ? ਜੇ ਇਹਦੀ ਸਮਝ ਨਹੀਂ ਆਈ ਫਿਰ ਬਕਵਾਸ ਕਰਨ ਦੀ ਕੀ ਲੋੜ ਹੈ, ਤੇ ਬੋਲਣ ਦੀ ਕੀ ਲੋੜ ਹੈ? ਪਹਿਲਾਂ ਸਿੱਖਦਾ ਲਓ, ਸੁਣੇ ਲਓ ਕਿਸੇ ਤੋਂ। ਆਪਣੀ ਆਪਣੀ ਬੋਲੀ ਬੋਲੀ ਜਾਂਦੇ। ਇਹ ਕੋਈ ਮਜ਼ਾਕ ਗੱਲ ਹੈ? ਇੱਕ ਆਦਮੀ ਕਾਬਲ ਨੂੰ ਕਿਹਾ ਸੀ ਵੀ ਇਹ ਬੋਲੂਗਾ, ਬਾਕੀ ਕੋਈ ਗੱਲ ਆਪਣੇ ਮੂੰਹੋਂ ਨਹੀਂ ਕੱਢਣੀ। ਲਹਿਣੇ ਨੂੰ ਕਿਹਾ ਵੀ ਇਹ ਜੋ ਕਹੂ ਉਹ ਠੀਕ ਆ, ਬਾਕੀ ਤੁਹਾਨੂੰ ਨਹੀਂ ਪਤਾ ਸਿੱਖੀ ਦਾ ਕੀ ਹੈ। ਸੁਣਦੇ ਉਹ ਵੀ ਸੀ। ਉਹ ਡਾਇਰੈਕਟ ਗੁਰੂ ਤੋਂ ਸੁਣਨ ਵਾਲੇ ਨੂੰ ਤਾਂ ਪਤਾ ਨਹੀਂ ਲੱਗਿਆ, ਤੁਹਾਨੂੰ ਕਿੱਥੋਂ ਪਤਾ ਲੱਗ ਗਿਆ? ਸੁਪਨਾ ਆ ਗਿਆ ਤੁਹਾਨੂੰ। ਇੱਥੋਂ ਪਤਾ ਲੱਗਦਾ ਵੀ ਇਹ ਮੂਰਖ ਕਿੰਨੇ ਨੇ। ਇਹ ਤਾਂ ਮੂਰਖ ਨੇ ਬਿਲਕੁਲ, ਉਹ ਜੱਡ। ਕੋਈ ਆਦਮੀ ਨਹੀਂ ਜਿਹਨੂੰ ਸਿੱਖੀ ਦਾ ਗਿਆਨ ਹੋਵੇ, ਜਾਂ ਕੋਈ ਆ ਕੇ ਕਹੇ ਮੈਨੂੰ ਗਿਆਨ ਦੱਸੇ। ਓਏ ਅਰਥ ਕਿਸੇ ਨੂੰ ਆਉਂਦੇ ਨਹੀਂ, ਟੀਕੇ ਤੁਸੀਂ ਰੱਦ ਕਰੀ ਬੈਠੇ ਹੋ ਸਾਰੇ, ਆਪੇ ਸਾਰੇ ਟੀਕੇ ਗਲਤ ਨੇ, ਜੋ ਪ੍ਰਚਾਰ ਹੋਇਆ ਗਲਤ ਹੈ ਉਹ ਮੰਨ ਬੈਠੇ ਹੋ, ਫਿਰ ਰੌਲਾ ਕਿਹੜੀ ਗੱਲ ਦਾ ਪਾਉਂਦੇ ਹੋ? ਚੁੱਪ ਕਰ ਜਾਓ, ਖੋਜ ਲਓ ਜਾਂ ਕਿਸੇ ਤੋਂ ਪੁੱਛ ਲਓ ਭਾਈ ਜਿਹਨੇ ਖੋਜੀ ਉਹ ਦੱਸੇ, ਉਹਦੀ ਸੁਣ ਕੇ ਉਹਨੂੰ ਦੱਸੋ ਵੀ ਇੱਥੋਂ ਭਾਈ ਗਲਤ ਲੱਗਦੀ ਹੈ। ਇਹ ਤਾਂ ਹੋਈ ਨਾ ਗੱਲ। ਆਪਣਾ ਆਪਣਾ ਝੰਡਾ ਚੱਕੀ ਫਿਰਦੇ ਨੇ, ਮੱਤ ਮਾਰੀ ਹੋਈ ਹੈ, ਇਹਦਾ ਤਾਂ ਗੱਲ ਨਹੀਂ ਬਣਨੀ। ਗਾਹਾਂ ਅਗਲਾ ਤਸੋ ਕੇ ਰੱਖ ਦਿੰਦਾ ਜਾਂ ਮੈਦਾਨ 'ਚ ਜਾਂਦਾ, ਜਾਂ ਜਾਊਗਾ ਅਖਾੜੇ ਦੇ ਵਿੱਚ ਤੇ ਦੂਆ ਆਜੂ, ਫਿਰ ਜਵਾਬ ਨਹੀਂ ਆਉਂਦਾ ਇਹਨਾਂ ਨੂੰ। ਫਿਰ ਤੇ ਮੂਹਰੇ ਤੇ ਖੜਦਾ ਭੁਲੇਖਾ ਸਾਰਾ ਨਿਕਲ ਜਾਂਦਾ। ਉਹ ਮਿੱਤਰ ਪਿਆਰ ਨੂੰ ਗੱਲ ਫਰੀਦਾ ਨਾ ਕਹਿਣ, ਉਹ ਕਹੇ ਜੀ ਇਹ ਇਤਰਾਜ਼ ਹੈ। ਕੀ ਇਤਰਾਜ਼ ਹੈ ਇਹਦੇ 'ਚ?
ਜੇ ਗੁਰਬਾਣੀ ਦੀ ਸਮਝ ਹੋਵੇ ਤਾਂ ਪਤਾ ਹੋਵੇ ਵੀ ਇਹ ਅਰਥ ਕੀ ਹੈ ਇਹਦਾ। ਉਹ ਹਾਲ ਮੁਰੀਦਾਂ ਦਾ ਕਹਿਣਾ, ਮੁਰੀਦ ਕਹਿੰਦੇ ਨੇ ਆਪਣੇ ਆਪ ਨੂੰ, ਪਹਿਲੀ ਤਾਂ ਗੱਲ ਗੁਰੂ ਨਹੀਂ ਕਿਹਾ ਉਹਨਾਂ ਨੇ ਆਪਣੇ ਆਪ ਨੂੰ। ਮਿੱਤਰ ਪਿਆਰੇ ਨੂੰ
ਹਾਲ ਮੁਰੀਦਾਂ ਦਾ ਕਹਿਣਾ।
ਹਾਲ ਮੁਰੀਦਾਂ ਦਾ ਕਹਿਣਾ, ਆ ਇਹਦੇ ਅਰਥ ਨੇ। ਮੈਂ ਮੁਰੀਦ ਹਾਂ, ਮੈਂ ਗੁਰੂ ਨਹੀਂ ਹਾਂ। ਜੇ ਤੁਸੀਂ ਮੁਰੀਦ ਹੋ ਜਾਂ ਮੈਂ ਮੁਰੀਦ ਹਾਂ, ਉਹ ਜਿਹਾ ਮੁਰੀਦ ਬਣੋ ਜਿਹੋ ਜਿਹਾ ਬਣਿਆ ਹੋਇਆ ਮੁਰੀਦ, ਉਹ ਮੁਰੀਦ ਹੁੰਦਾ। ਤੁਸੀਂ ਸਿੱਖ ਬਣ ਗਏ, ਉਹ ਸਿੱਖ ਹੈ ਜਿਹੜਾ ਮੁਰੀਦਾਂ ਕਹਿ ਰਿਹਾ, ਉਹ ਸਿੱਖ ਹੈ। ਮਿੱਤਰ ਪਿਆਰਾ ਕਿਹਾ ਬਾਕੀ ਸਿੱਖਾਂ ਨੂੰ। ਜਿਹੜੇ ਪੰਜ ਪਿਆਰੇ ਨੇ, ਮਿੱਤਰ ਪਿਆਰਾ ਹੀ ਆ, ਉਹ ਪਿਆਰੇ ਨਹੀਂ ਕਿਹਾ ਹੋਇਆ। ਪੰਜ ਪਿਆਰੇ ਗੁਰੂ ਦੇ ਪਿਆਰੇ ਨੇ, ਲਾਡਲੀ ਫੌਜ ਕਹਿੰਦਾ, ਪਿਆਰੇ ਹੀ ਨੇ ਉਹ। ਉਹ ਪਿਆਰੇ ਕਹਿੰਦਾ, ਬਰਾਬਰ ਦੇ ਭਰਾ ਕਹਿੰਦਾ, ਤੁਸੀਂ ਹੋਰੇ ਕੁਛ ਮੰਨੀ ਬੈਠੇ ਹੋ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮੇਰਾ ਸੁਨੇਹਾ ਦੇ ਦਿਓ। ਇਹ ਰੋ ਪਿੱਛੋਂ ਅਫਸੋਸ ਨਾ ਕਰਨ ਵੀ ਕੋਈ ਇਹੋ ਜਿਹੀ ਗੱਲ ਹੋ ਗਈ। ਹੌਸਲਾ ਢਾਈ ਦਾ ਹੁੰਦਾ। ਪਹਿਲਾਂ ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ ਹੈ, ਪੰਜਵੇਂ ਪਾਤਸ਼ਾਹ ਨੇ ਸੀਸ ਦਿੱਤਾ ਹੈ, ਉਹਨਾਂ ਨੇ ਢੇਰੀ ਢਾਤੀ। ਕਹਿੰਦੇ ਤੁਧ ਬਿਨ ਰੋਗ ਰਜਾਈਆਂ ਦਾ ਓਢਣ। ਸੰਬੋਧਨ ਕਿਹਨੂੰ ਕਰਦੇ ਨੇ? ਇਹਨੂੰ ਕਰਦੇ ਨੇ, ਸ੍ਰੀ ਪਦਮਾਪਤੀ ਨੂੰ ਸੰਬੋਧਨ ਕਰ ਰਹੇ ਨੇ, ਐਸੇ ਨੂੰ ਕਰ ਰਹੇ ਨੇ ਜਿਹਦੀ ਗੱਲ ਚੱਲਦੀ ਹੈ। ਤੈਨੂੰ ਛੱਡ ਕੇ, ਤੇਰੇ ਚਰਨ ਛੱਡ ਕੇ ਮੈਂ ਜੇ ਰਜਾਈਆਂ 'ਚ ਪਿਆ ਹੁੰਦਾ ਨਾ ਅੱਜ ਉੱਥੇ ਅਨੰਦਪੁਰ ਸਾਹਿਬ, ਉਹ ਰੋਗ ਸੀ ਮੇਰੇ ਵਾਸਤੇ, ਤੇ ਰੋਗ ਸੀ, ਉਹ ਸੁੱਖ ਨਹੀਂ ਸੀਗਾ ਮੈਨੂੰ, ਮੇਰੇ ਵਾਸਤੇ ਨਰਕ ਸੀ, ਭੱਠੀ ਸੀ ਉਹ। ਤੁਧ ਬਿਨਾਂ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਤੇ ਰਹਿਣਾ। ਉਹ ਤਾਂ ਨਾਗ ਸੀਗੇ ਸਾਰੇ ਮਾਇਆਧਾਰੀ। ਮਾਇਆਧਾਰੀਆਂ ਨਾਲ ਮੈਂ ਕਿਵੇਂ ਰਹਿ ਪੈਂਦਾ? ਮੈਂ ਉਹਨਾਂ ਦੀ ਈਨ ਕਿਵੇਂ ਮੰਨ ਲੈਂਦਾ? ਮੈਂ ਨਹੀਂ ਮੰਨ ਸਕਦਾ। ਆਹ ਮੈਨੂੰ ਠੀਕ ਹੈ, ਉਹ ਨਹੀਂ ਸੀ ਠੀਕ। ਸੂਲ ਸੁਰਾਹੀ, ਉਹ ਮੇਰੇ ਵਾਸਤੇ ਸੂਲੀ ਸਮਾਨ ਸੀ ਸੁਰਾਹੀ। ਜੇ ਮੈਨੂੰ ਉੱਥੇ ਸੁਰਾਹੀਆਂ 'ਚ ਪਾਣੀ ਪੀਂਦਾ, ਹੁਣ ਮੈਨੂੰ ਓਕਣਾ ਪੀਣਾ ਪਊਗਾ। ਸੂਲ ਸੁਰਾਹੀ ਸੂਲੀ ਦੇ ਬਰਾਬਰ ਸੀ, ਮੈਨੂੰ ਉਹ ਤੋਂ ਸੂਲੀ ਚੰਗੀ ਹੈ, ਫਾਂਸੀ ਤੇ ਚੜ੍ਹ ਜਾਉ ਠੀਕ ਹੈ, ਸੁਰਾਹੀ ਨਹੀਂ ਮੈਨੂੰ ਚੰਗੀ। ਖੰਜਰ ਪਿਆਲਾ, ਉਹਦਾ ਪਿਆਲਾ ਨਾ, ਉਹ ਤੋਂ ਮੈਨੂੰ ਖੰਜਰ ਚੰਗੀ ਹੈ। ਉਹ ਪਿਆਲਾ ਮੇਰੇ ਖੰਜਰ ਵਾਂਗ ਚੁਭਣਾ ਸੀ ਜੇ ਮੇਰੇ ਹੱਥ 'ਚ ਪਿਆਲਾ ਹੁੰਦਾ, ਸੁਰਾਹੀ ਹੁੰਦੀ, ਔਰ ਮੇਰੇ ਕੋਲ ਉਹੀ ਐਸ਼ੋ ਇਸ਼ਰਤ ਹੁੰਦੀ। ਮੈਨੂੰ ਨਹੀਂ ਉਹਦੀ ਲੋੜ ਹੈਗੀ। ਉਹ ਇਹ ਕਹਿ ਰਹੇ ਨੇ, ਤੁਸੀਂ ਅਰਥ ਕੀ ਕਰ ਰਹੇ ਹੋ? ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਕਿਉਂ ਮੇਰੇ ਤੇ ਹਰ ਵਕਤ ਕਸਾਈ ਦੀ ਤਲਵਾਰ ਸੀ ਵੀ ਆਹ ਕਹੇ, ਆਹ ਬਿਆਨ ਦੇ, ਉਹ ਬਿਆਨ ਦੇ। ਮੈਂ ਹੁਕਮ ਨੂੰ ਛੱਡ ਕੇ ਪਰਮੇਸ਼ਰ ਦੇ ਨੂੰ ਉਹਨਾਂ ਦੇ ਹੁਕਮ ਦੇ ਵਿੱਚ ਆ ਜਾਂਦਾ। ਮੈਂ ਪਾਗਲ ਸੀ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾ ਦਾ ਕਹਿਣਾ।
ਯਾਰੜੇ ਦਾ ਸਾਨੂੰ ਸੱਥਰ ਚੰਗਾ,
ਯਾਰ ਇਹਦਾ ਸਾਨੂੰ ਸੱਥਰ ਚੰਗਾ, ਯਾਰ ਦੇ ਨਾਲ ਆ ਨਾ। ਹੁਣ ਮੈਂ ਸੱਚ ਨਹੀਂ ਨਾ ਛੱਡਿਆ, ਸੱਚ ਮੇਰਾ ਬਚ ਗਿਆ ਨਾ। ਇਹੀ ਗੱਲ ਔਰੰਗਜ਼ੇਬ ਨੂੰ ਕਹੀ ਹੈ ਜਫਰਨਾਮੇ ਚ ਉਹਨਾਂ ਨੇ, ਜਿੱਤਿਆ ਮੈਂ। ਯਾਰ ਇਹਦਾ ਸਾਨੂੰ ਸੱਥਰ ਚੰਗਾ, ਮੈਂ ਜ਼ਮੀਨ ਤੇ ਪਿਆ, ਮੈਂ ਖੁਸ਼ ਹਾਂ,
ਭੱਟ ਖੇੜਿਆਂ ਦਾ।
ਪੱਟ ਖੇੜਿਆ ਨਾ ਰਹਿਣਾ। ਜੇ ਮੈਂ ਉੱਥੇ ਅਨੰਦਪੁਰ ਸਾਹਿਬ ਹੁੰਦਾ, ਮੈਂ ਭੱਠੀ 'ਚ ਤਪਦਾ, ਸੁਲ੍ਹਾ ਕਰਕੇ ਉਹਨਾਂ ਦੀ ਈਨ ਮੰਨ ਕੇ ਉੱਥੇ ਰਹਿੰਦਾ ਨਾ ਵੀ ਭਾਈ ਤੁਸੀਂ ਪ੍ਰਚਾਰ ਨਾ ਕਰਿਓ, ਕਲੇਸ਼ ਵਾਲਾ ਪ੍ਰਚਾਰ ਬੰਦ ਕਰ ਦੋ, ਰਹੋ, ਕੋਈ ਗੱਲ ਨਹੀਂ। ਇਹ ਨਹੀਂ ਹੋ ਸਕਦਾ, ਸੱਚ ਦਾ ਪ੍ਰਚਾਰ ਨਹੀਂ ਬੰਦ ਹੋ ਸਕਦਾ। ਕਹਿੰਦੇ ਸੱਚ ਨੂੰ ਛੱਡ ਕੇ ਉੱਥੇ ਰਹਿਣਾ ਮੇਰੇ ਵਾਸਤੇ ਭੱਠੀ 'ਚ ਰਹਿਣ ਦੇ ਬਰਾਬਰ ਸੀ, ਪੱਟ ਖੇੜਿਆਂ ਦਾ ਰਹਿਣਾ। ਗੱਲ ਆਏ ਤੁਸੀਂ ਕੀ ਅਰਥ ਕਰਦੇ ਹੋ? ਉਹ ਪਤਾ ਤੁਹਾਨੂੰ ਕੱਸ ਦਾ ਹੈ ਨਹੀਂ, ਮੈਂ ਟਾਰਾ ਮਾਰੀ ਜਾਂਦੇ ਹੋ, ਕਿਤੇ ਸਿੱਖੇ ਲਓ, ਐਵੇਂ ਦਾੜੀਆਂ ਵਧਾਈ ਫਿਰਦੇ ਹੋ ਗਾਜ ਗਾਜ ਦੀਆਂ, ਇਹਦੇ ਨਾਲ ਤਾਂ ਨਹੀਂ ਪ੍ਰਭਾਵ ਪੈਂਦਾ।
ਔਰ ਕੀ ਬਾਤ ਕਹਾਂ ਕਹਿ ਤੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ।
ਔਰ ਕੀ ਬਾਤ ਕਹਾ ਕਹੂੰ ਤੋ ਸੋ, ਮੈਂ ਹੋਰ ਕਿਸੇ ਦੀ ਕੀ ਗੱਲ ਕਹਾਂ? ਪੇਟ ਹੀ ਕਾ ਪੱਟ ਬੀਚ ਬਚਾਵੈ। ਉਹ ਤਾਂ ਪੇਟ 'ਚ ਹੁੰਦਾ ਬੱਚਾ ਜੋ, ਉਹ ਵੀ ਪੱਟ ਦੇ ਵਿੱਚ ਹੁੰਦਾ ਜੋ, ਉੱਥੇ ਬਿਨਾਂ ਸਾਹ ਦੇ ਬਚਾਈ ਫਿਰਦਾ ਉਹਨੂੰ, ਸਾਹ ਆਉਂਦਾ ਨਹੀਂ। ਬਾਹਰ ਤਾਂ ਬਚਾਉਣਾ ਕੋਈ ਗੱਲ ਹੀ ਨਹੀਂ ਉਹਦੇ ਵਾਸਤੇ। ਉਹ ਬਾਹਰ ਬਚਾਉਣਾ ਕੀ ਔਖਾ ਉਹਨੂੰ? ਉਹ ਪਰਦੇ 'ਚ ਉੱਥੇ ਕੋਈ ਮੁਸੀਬਤ ਪੈ ਜਾ, ਅੰਦਰ ਵੀ ਬਚਾਈ ਜਾਂਦਾ ਉਹ, ਉਹਦਾ ਹੱਥ ਉੱਥੇ ਵੀ ਉੱਪੜਦਾ, ਉਹਨੂੰ ਨਹੀਂ ਕੋਈ ਰੋਕ ਸਕਦਾ। ਭਾਣੇ ਨੂੰ ਨਹੀਂ ਰੋਕ ਸਕਦਾ ਕੋਈ, ਭਾਣਾ ਉੱਥੇ ਵੀ ਵਰਤ ਰਿਹਾ, ਭਾਣਾ ਸਾਰੇ ਵਰਤ ਰਿਹਾ।
ਪੇਟ ਹੀ ਕੇ ਪਟ ਬੀਚ ਬਚਾਵੈ।
ਪੇਟ ਦੇ ਵਿੱਚ ਜਿਹੜਾ ਪਰਦਾ ਹੈ, ਪਰਦਾ ਹੀ ਆ ਨਾ ਗਰਭ, ਉਹਦੇ ਵਿੱਚ ਅੰਦਰ ਬਚਾ ਰਿਹਾ ਉਹ ਉਹਨੂੰ, ਬੱਚੇ ਨੂੰ, ਪੱਟ ਵਿੱਚ ਬਚਾਵਾ। ਤੁਸੀਂ ਬਾਹਰ ਦੀ ਗੱਲ ਕਰਦੇ ਹੋ, ਬਾਹਰ ਬਚਾਉਣਾ ਕੀ ਔਖਾ? ਉੱਥੇ ਨਹੀਂ ਬਚਾ ਸਕਦਾ ਕੋਈ, ਉੱਥੇ ਔਖਾ ਬਚਾਉਣਾ ਸਭ ਤੋਂ। ਪ੍ਰਭ ਭਾਵੈ ਬਿਨ ਸਾਸ ਤੇ ਰੱਖ ਹੈ, ਉਹਦੇ ਬਿਨਾਂ ਸਾਹ ਤੇ ਰੱਖਿਆ ਹੋਇਆ ਉਹਨੇ। ਹਾਂਜੀ।
ਜੱਛ ਭੁਜੰਗ ਸੁ ਦਾਨਵ ਦੇਵ ਅਭੇਵ ਤੁਮੈ ਸਭ ਹੀ ਕਰ ਧਿਆਵੈ।
ਜੱਛ ਭੁਜੰਗ ਸੋ ਦਾਨਵ ਦੇਵ, ਦਾਨਵ ਨੇ ਦੇਵਤੇ ਨੇ,
ਅਭੇਵ ਤੁਮੈ ਸਭ ਹੀ ਕਰ ਧਿਆਵੈ।
ਜੱਛ ਨੇ ਜਿਹੜੇ ਗਾਉਂਦੇ ਨੇ ਗੀਤ ਪਰਮੇਸ਼ਰ ਦੇ ਹੀ ਗਾਉਂਦੇ ਨੇ, ਪਰਮੇਸ਼ਰ ਦੇ ਤਾਂ ਨਹੀਂ ਗਾਉਂਦੇ, ਉਹ ਪਦਮਾ ਪਦ ਦੇ ਗੀਤ ਗਾਉਂਦੇ ਨੇ, ਸ੍ਰੀ ਪਦਮਾ ਪਦ ਦੇ ਨਹੀਂ ਗਾ ਸਕਦੇ। ਸ੍ਰੀ ਪਦਮਾ ਪਦ ਨੂੰ ਪਦਮਾ ਪਦ ਮੰਨ ਕੇ ਗੀਤ ਜੋੜੇ ਹੋਏ ਨੇ ਉਹਨਾਂ ਦੇ। ਇਹ ਜੱਛ ਨੇ ਗਾਉਂਦੇ ਨੇ, ਨੱਚਦੇ ਹੁੰਦੇ ਨੇ, ਗੰਧਰਵ ਨੇ ਜਿਹੜੇ ਇਹ ਨੇ, ਉਹ ਨਾ ਆ ਦੂਏ ਨੇ, ਬਾਕੀ ਦੂਏ ਨੇ ਸ਼ਿਵ ਜੀ ਦੇ।
ਅਭੇਵ ਤੁਮੈ ਸਭ ਹੀ ਕਰ ਧਿਆਵੈ। ਦਾਨਵ ਦੇਵ ਭੁਜੰਗ
ਨਹੀਂ ਨਹੀਂ, ਦਾਨਵ ਦੇਵਤਾ ਜੱਛ ਭੁਜੰਗ, ਇੱਥੇ ਹੀ ਆ ਦੋਏ ਨੇ ਕੈਟਾਗਰੀਆਂ ਹੋਣੀਆਂ, ਜਿੱਥੇ ਭੁਜੰਗ ਆਉਣੇ ਨੇ ਉਹ ਸ਼ਿਵਜੀ ਵਾਲੇ ਆਉਣੇ ਨੇ। ਜੰਗਮ ਜੱਛ ਇਹ ਗਾਉਣ ਵਾਲੇ ਨੇ, ਦੂਏ ਦਾਨਵ ਦੇਵ ਨੇ, ਉਹ ਗਾਉਂਦੇ ਨਹੀਂ ਹੁੰਦੇ ਦਾਨਵ ਦੇਵ, ਉਹ ਸੁਣਦੇ ਹੀ ਹੁੰਦੇ ਨੇ।
ਜੱਛ ਵਿਸ਼ਨੂੰ ਵਾਲੇ।
ਜਣ ਕਵੀਸਰ ਨੇ ਗਾਉਂਦੇ ਨੇ ਨਾ, ਸੰਗਤ ਤਾਂ ਸੁਣਦੀ ਹੋਈ ਹੈ, ਸੁਣਨ ਵਾਲੇ ਦੇਵਤੇ ਹੁੰਦੇ ਨੇ। ਗਾਉਣ ਵਾਲੇ ਰਾਗੀ ਢਾਡੀ ਕਹਿੰਦੇ ਆਪਾਂ, ਕਵੀਸਰ ਕਹਿੰਦੇ ਐ। ਉਹ ਜੱਛ ਨਾ ਸੀ ਉਹਨਾਂ ਦਾ, ਕਿੰਨਰ ਜੱਛ ਗਾਉਣ ਕਰਨ ਵਾਲਿਆਂ ਦਾ।
ਭੁਜੰਗ ਸੁਦਾਨਵ ਦੇਵ।
ਜਿਵੇਂ ਆਪਾਂ ਕਹਿੰਦੇ ਆ ਕੌਣ ਹੈ ਜੀ, ਇਹ ਢਾਡੀ ਹੈ, ਇਹ ਰਾਗੀ ਹੈ, ਕਵੀਸ਼ਰ ਹੈ, ਉਹਨਾਂ ਦੇ ਨਾਂ ਨੇ ਇਹ ਵਿੱਚੋਂ ਹੀ ਹੁੰਦੇ ਨੇ, ਉਹ ਤਾਂ ਉਹਨਾਂ ਦੇ ਵਿੱਚੋਂ ਹੀ ਦੇਵਤਿਆਂ ਚੋਂ ਹੀ, ਪਰ ਉਹ ਕੈਟਾਗਰੀ ਤਾਂ ਹੈ ਨਾ ਉਹਨਾਂ ਦੀ, ਗਾਉਣ ਵਾਲਿਆਂ ਦੀ ਅਲੱਗ। ਗੀਤ ਉਹਨਾਂ ਨੇ ਜੋੜਨੇ ਨੇ, ਆਪੇ ਲਿਖਣੇ ਨੇ, ਆਪੇ ਗਾਉਣੇ ਨੇ। ਉਸ ਦੀ ਗੱਲ ਨਹੀਂ ਹੈ ਵਿਸ਼ਨੂੰ ਦੀ। ਤੇ ਦੂਏ ਨੇ ਨਾਗੀ, ਉਹਦੇ ਸ਼ਿਵ ਜੀ ਦਾ ਵਿਆਹ ਗਾਉਂਦੇ ਹੁੰਦੇ ਨੇ, ਉਹ ਵੀ ਗਾਉਂਦੇ ਨੇ ਨਾ, ਉਹਨਾਂ ਦਾ ਵੀ ਜੋੜਿਆ ਹੋਇਆ। ਉਹ ਸ਼ਿਵ ਜੀ ਦੀ ਉਸਤਤੀ ਕਰਦੇ ਨੇ, ਉਹ ਵਿਸ਼ਨੂੰ ਦੀ ਕਰਦੇ ਨੇ।
ਸੁਦਾਨਵ ਦੇਵ
ਦਾਨਵ ਦੇਵ ਵੀ ਨੇ ਨਾਲੇ ਵਿੱਚ।
ਅਭੇਵ ਤੁਮੈ ਸਭ ਹੀ ਕਰ ਧਿਆਵੈ।
ਤੇਰੇ ਧਿਆਨ ਸਾਰਿਆਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਰਾਖਸ਼ ਵੀ ਉਹ ਤਾਂ ਮੰਗਦੇ ਨੇ, ਇਹਨਾਂ ਵਾਲੇ ਰੱਬ ਨੂੰ ਨਹੀਂ ਮੰਨਦੇ ਉਹ ਬਸ। ਦੇਖੋ ਰਾਖਸ਼ ਮੰਨਦੇ ਨੇ ਕਿਸੇ ਨਾ ਕਿਸੇ ਰੂਪ ਚ ਪਰਮੇਸ਼ਰ ਨੂੰ, ਉਹ ਚਾਹੇ ਕੁਦਰਤ ਕਹਿ ਕੇ ਮੰਨਦੇ ਨੇ, ਕੁਝ ਵੀ ਮੰਨਦੇ ਨੇ, ਪਰ ਉਹ ਜਿਹੜੇ ਇਹਨਾਂ ਵਾਲਾ ਤਰੀਕਾ ਹੈ ਨਾ, ਜਿਹਨੂੰ ਇਹ ਮੰਨਦੇ ਨੇ ਮੂਰਤੀ ਨੂੰ ਜਾਂ ਉਹਨੂੰ ਨਹੀਂ ਉਹ ਮੰਨਦੇ। ਉਹ ਕਹਿੰਦੇ ਨੇ ਕੋਈ ਗੈਬੀ ਸ਼ਕਤੀ ਹੈ, ਜਿਵੇਂ ਮੁਸਲਮਾਨ ਕਹਿੰਦੇ ਨੇ ਮੂਰਤੀ ਦਾ ਕੋਈ ਹੈ ਨਹੀਂ, ਕੋਈ ਗੈਬੀ ਸ਼ਕਤੀ ਹੈ ਅੱਲਾ, ਉਹਦੇ ਮੂਹਰੇ ਅੜਦੇ ਨੇ, ਬੁੱਕ ਵੀ ਅੜਦੇ ਨੇ, ਮੰਗਦੇ ਵੀ ਨੇ, ਮੰਗਦੇ ਨੇ ਨਾ, ਐਵੇਂ ਮੰਗਦੇ ਹੁੰਦੇ ਨੇ, ਮੰਗਦੇ ਉਸੇ ਤੇ ਨੇ, ਪਰ ਉਹ ਜਾਣਦੇ ਨਹੀਂ ਹਨ ਉਹਨੂੰ। ਇਹ ਕਿਹੜਾ ਜਾਣਦੇ ਨੇ ਜਿਹਤੇ ਮੰਗਦੇ ਨੇ? ਉਹ ਤਾਂ ਜੋ ਜਿਹਤੇ ਮੰਗਦੇ ਨੇ ਉਹ ਸਹੀ ਹੈ, ਚਾਹੇ ਉਹ ਜਾਣਦੇ ਨਹੀਂ। ਇਹਨਾਂ ਨੇ ਡੁਪਲੀਕੇਟ ਬਣਾ ਲਿਆ, ਇਹਨਾਂ ਨੇ ਕਹਾ ਜਾਣਨ ਵਾਲਾ ਵਰਕਾ ਹੀ ਪਾੜਦਾ, ਜਾਣਨ ਦੀ ਲੋੜ ਹੀ ਨਹੀਂ। ਉਹਨਾਂ ਨੂੰ ਜਾਣਨ ਦੀ ਲੋੜ ਤਾਂ ਹੈ ਨਾ, ਇਹ ਤਾਂ ਖੜ ਕੇ ਵੀ ਜਾਣਨ ਦੀ ਲੋੜ ਨਹੀਂ, ਵੀ ਮਿਲ ਗਿਆ ਸਾਨੂੰ ਤਾਂ। ਹਾਂ,
ਭੂਮੀ ਆਕਾਸ਼ ਪਤਾਲ ਰਸਾਤਲ ਜੱਛ ਭੁਜੰਗ ਸਭੈ ਸਿਰ ਨਿਆਵੈ।
ਭੂਮ ਦੇ ਉੱਤੇ ਆਕਾਸ਼ ਪਤਾਲ ਜਿੰਨੇ ਵੀ ਜੀਵ ਨੇ, ਜੱਛ ਭੁਜੰਗ ਨੇ, ਸਾਰੇ ਤੇਰੇ ਅੱਗੇ, ਤੈਨੂੰ ਅੱਗੇ ਸਾਰੇ ਨਮਸਕਾਰ ਕਰਦੇ ਨੇ, ਤੇਰੇ ਅੱਗੇ ਸਾਰੇ ਝੁਕਦੇ ਨੇ।
ਜੱਛ ਭੁਜੰਗ ਸਭੈ ਸਿਰ ਨਿਆਵੈ। ਪਾਏ ਸਕੈ ਨਹੀਂ ਪਾਰ ਪ੍ਰਭਾ ਹੂੰ ਕੋ ਨੇਤ ਹੀ ਨੇਤੈ ਵੇਦ ਬਤਾਵੈ।
ਇਹ ਜਿਹੜੇ ਵੇਦ ਨੇ ਨਾ, ਇਹ ਦੱਸਦੇ ਨੇ ਵੀ ਜਿਹੜੇ ਗਿਆਨਵਾਨ ਨੇ, ਜਿੰਨੇ ਵੀ ਗਿਆਨਵਾਨ ਨੇ, ਰਿਸ਼ੀ ਮੁਨੀ ਹੋਏ ਨੇ, ਤੇਰੀ ਪ੍ਰਭਾ ਜਿਹੜੀ ਹੈਗੀ ਆ ਨਾ, ਤੇਰਾ ਪ੍ਰਭਾਵ ਕਿਵੇਂ ਪੈ ਰਿਹਾ ਸੰਸਾਰ ਤੇ ਉੱਤੇ,
ਨੇਤ ਹੀ ਨੇਤੇ ਵੇਦ ਬਤਾਵੈ।
ਵੀ ਇਹ ਕਿੰਨਾ ਕੁ ਪਊ, ਕਿੰਨਾ ਉਹਦਾ ਪ੍ਰਭਾਵ ਹੈ ਥੋੜਾ, ਇਹਦਾ ਅੰਦਾਜ਼ਾ ਕੋਈ ਨਹੀਂ ਕਿਸੇ ਨੂੰ।
ਤੇਰੇ ਪ੍ਰਭਾਵ ਦਾ, ਤੇਰੀ ਪ੍ਰਭਾ ਜਿਹੜੀ ਹੈ, ਤੇਰੀ ਜਿਹੜੀ ਸ਼ਕਤੀ ਹੈ, ਉਹਦਾ ਕੋਈ ਅੰਦਾਜ਼ਾ ਨਹੀਂ ਲੱਗ ਰਿਹਾ ਇਹਨਾਂ ਨੂੰ। ਨੇ ਇਸ ਕਰਕੇ ਬੇਅੰਤ ਬੇਅੰਤ ਕਹੀ ਜਾਂਦੇ ਨੇ।
ਖੋਜ ਥੱਕੇ ਸਭ ਹੀ ਖੁਜੀਆ ਸੁਰ, ਹਾਰ ਪਰੇ ਹਰ ਹਾਥ ਨ ਆਵੈ।
ਖੋਜ ਪਰੇ ਸਭ ਹੀ ਖੁਜਿਆ, ਸਾਰੇ ਖੋਜੀ ਖੋਜ ਕੇ ਥੱਕ ਗਏ। ਸੁਰ ਹਾਰ ਪਰੇ ਹਰ ਹੱਥ ਨਾ ਆਵੇ, ਦੇਵਤੇ ਵੀ ਹਾਰ ਕੇ ਬਹਿ ਗਏ, ਥੱਕ ਗਏ, ਕੋਈ ਪਤਾ ਨਹੀਂ ਵੀ ਲੱਗਦਾ ਜਾਂ ਲੱਗੂ ਦੇਖੀ ਜਾਊ। ਹਰ ਹੱਥ ਨਾ ਆਵੇ, ਹਰ ਹੱਥ ਨਹੀਂ ਆਏ ਕਿਸੇ ਦੇ। ਹਾਂ।
ਨਾਰਦ ਸੇ ਚਤੁਰਾਨਨ ਸੇ ਰੁਮਨਾਰਿਕ ਸੇ ਸਭ ਹੂੰ ਮਿਲ ਗਾਇਓ।
ਨਾਰਦ ਸੇ ਚਤਰਾਨਨ ਸੇ, ਨਾਰਦ ਮੁਨੀ, ਚਤਰਾਨਨ ਕਹਿੰਦੇ ਨੇ ਇਹਨੂੰ, ਬ੍ਰਹਮਾ ਨੂੰ। ਚਾਰ ਮੁੱਖ ਨਹੀਂ ਹੁੰਦੇ ਅਸਲ, ਚਾਰ ਪ੍ਰਕਾਰ ਦਾ ਗਿਆਨ ਹੈ ਇਹਦਾ।
ਰੁਮਨਾ ਰਿਖੀ
ਜਿਹੜਾ ਚਾਰ ਪ੍ਰਕਾਰ ਦਾ ਗਿਆਨ ਹੈ ਨਾ ਇਹਦਾ, ਇਹਨੂੰ ਚਤਰਾਨਨ ਕਹਿ ਰਹੇ ਨੇ। ਹਾਂ, ਰੂਪਨਾ ਰਿਖੀ ਇੱਕ, ਰੂਪਨਾ ਰਿਖੀ ਰਿਸ਼ੀ ਮੁਨੀ ਤਾਂ ਦੂਏ ਵੀ ਹੋਏ ਨੇ, ਪਰ ਇਹ ਕੁਝ ਐਸੇ ਵੀ ਰਿਸ਼ੀ ਹੋਏ ਨੇ ਜਿਹੜੇ ਪਰਮੇਸ਼ਰ ਦੇ ਗੀਤ ਗਾਉਂਦੇ ਨੇ ਪਰ ਸਹੀ ਨਹੀਂ ਗਾ ਸਕੇ।
ਰੁਮਨਾ ਰਿਖੀ
ਜਿਨ੍ਹਾਂ ਜੋ ਗਿਰਧਰ ਕਵੀ ਰਾਏ ਵਗੈਰਾ ਉਹ ਆਏ ਨੇ ਨਾ, ਪਖੰਡਵਾਦ ਤੇ ਤਾਂ ਖੰਡਨ ਕੀਤਾ ਪਰ ਪੂਰਾ ਗਿਆਨ ਨਹੀਂ ਸੀ। ਉਹ ਰਿਖੀ ਮੁਨੀ ਵੀ ਇਹੋ ਜਿਹੇ ਹੋਏ ਨੇ,
ਰੁਮਨਾ ਰਿਖ ਸੇ ਸਭ ਹੂੰ ਮਿਲ ਗਾਇਓ।
ਸਾਰੇ ਮਿਲ ਕੇ ਗਾਉਂਦੇ ਰਹੇ ਨੇ, ਕੋਸ਼ਿਸ਼ ਕਰਦੇ ਰਹੇ ਨੇ, ਨਿਰਾਕਾਰ ਦੀ ਉਹ ਗਾਉਂਦੇ ਰਹੇ ਨੇ, ਗਾਇਨ ਕਰਦੇ ਰਹੇ ਨੇ, ਪਰ ਉਹ ਪੂਰਾ ਕਲੀਅਰ ਨਹੀਂ ਸੀ ਉਹਨਾਂ ਨੂੰ। ਹਾਂ,
ਵੇਦ ਕਤੇਬ ਨਾ ਭੇਦ ਲਖਿਓ, ਸਭ ਹਾਰ ਪਰੇ ਹਰੀ ਹਾਥ ਨਾ ਆਇਓ।
ਵੇਦ ਕਤੇਬ ਨੇ ਵੀ ਇਹ ਕਹਿਤਾ ਵੀ ਭੇਦ ਸਾਨੂੰ ਨਹੀਂ ਮਿਲਿਆ। ਸਭ ਹਾਰ ਪਰੇ ਹਰ ਹੱਥ ਨਾ ਆਇਓ, ਸਾਰੇ ਹਾਰ ਕੇ ਥੱਕ ਕੇ ਬੇਅੰਤ ਬੇਅੰਤ ਤੇ ਸਿਵਾ ਹੋਰ ਕੁਝ ਨਹੀਂ ਕਹਿ ਸਕਦੇ। ਹਰ ਹੱਥ ਨਾ ਆਇਓ, ਹਰ ਦੀ ਸਮਝ ਨਹੀਂ ਆਈ। ਹਰ ਹੱਥ ਨਾ ਆਇਓ, ਹਰ ਦੀ ਸਮਝ ਨਹੀਂ ਆਈ। ਬਾਹਰੋਂ ਨਹੀਂ ਹਰ ਦੀ ਸਮਝ ਆਉਣੀ ਸੀ, ਅਸਲ ਚ ਅੰਦਰੋਂ ਆਪੇ ਹਰ ਸੀ ਇਹ। ਇਹ ਜਿਹੜੇ ਹਰ ਹੱਥ ਨਾਲ ਆਇਓ, ਹਰ ਹੱਥ ਨਾਲ ਕਰਦੇ ਨੇ, ਬਾਹਰੋਂ ਖੋਜਦੇ ਨੇ ਲੋਕ, ਉਹਨਾਂ ਨੂੰ ਕਹਿ ਰਹੇ ਨੇ। ਜਿਹੜੇ ਬਾਹਰੋਂ ਖੋਜਦੇ ਨੇ ਉਹਨਾਂ ਨੂੰ ਕਹਿ ਰਹੇ ਨੇ। ਬਾਕੀ ਸਭ ਕੁਝ ਠੀਕ ਹੈ, ਲੱਭਦੇ ਨੇ ਬਾਹਰੋਂ, ਹੱਥ ਕਿਵੇਂ ਆਜੂ ਬਾਹਰੋਂ? ਜੇ ਹਰ ਆਪੇ ਫਿਰ ਹੱਥ ਕੀ ਆਉਣਾ? ਜੇ ਆਪੇ ਹਰ ਹੈ, ਇਹ ਆਪਣੇ ਵਿੱਚੇ ਹਰ ਹੈ, ਤਾਂ ਫਿਰ ਹੱਥ ਕੀ ਆਉਣਾ ਉਹਦੇ ਚ? ਹਰ ਦੀ ਸਮਝ ਆਉਣੀ ਸੀ ਅੰਦਰੋਂ ਸਮਝਾਉਂਦੇ ਬਹਿ ਕੇ ਸਮਝਦੇ। ਹਾਂ,
ਪਾਏ ਸਕੇ ਨਹੀਂ ਪਾਰ ਉਮਾਪਤੀ, ਸਿੱਧ ਸਨਾਤ ਸਨੰਤਨ ਧਿਆਇਓ।
ਉਮਾਪਤੀ ਜਿਹਨੂੰ ਕਹਿੰਦੇ ਨੇ ਨਾ, ਉਮਾਪਤੀ ਵੀ ਉਹ ਪਦਮਾਪਤੀ ਦਾ ਹੀ ਨਾਮ ਹੈ। ਸ੍ਰੀ ਪਦਮਾਪਤੀ ਨਹੀਂ, ਪਦਮਾਪਤੀ ਨਾ, ਉਮਾਪਤੀ ਤਾਂ ਸ਼ਿਵ ਜੀ ਦਾ ਨਾਮ ਹੈ ਸੱਚ। ਉਮਾਪਤੀ ਵੀ ਵਿਚਾਰਾ ਪਾਰ ਨਹੀਂ ਪਾ ਸਕਿਆ, ਉਹ ਵੀ ਨਹੀਂ ਕਿਸੇ ਕੰਢੇ ਲੱਗਿਆ, ਬਥੇਰੀ ਸਮਾਧੀ ਲਾਈ ਹੈ ਉਹਨੇ।
ਸਿੱਧ ਸਨਾਤ ਸਨੰਤਨ ਧਿਆਇਓ,
ਆਹੋ, ਸਿੱਧਾਂ ਨੇ ਨਾਥਾਂ ਨਾਲ ਰਲ ਕੇ,
ਸਨੰਤਨ ਧਿਆਇਓ।
ਪਤਾ ਨਹੀਂ ਕਿੰਨੇ ਧਿਆਨ ਜੋੜੇ ਨੇ ਉਹਨਾਂ ਨੇ, ਕਿੰਨਾ ਚਿਰ ਧਿਆਨ ਤੱਕ, ਅਨੰਤ ਕਾਲ ਤੱਕ ਧਿਆਨ ਜੋੜ ਜੋੜ ਕੇ ਥੱਕ ਗਏ।
ਧਿਆਨ ਧਰੋ ਤਿਹ ਕੋ ਮਨ ਮੈਂ ਜਿਹ ਕੋ
ਉਹਨਾਂ ਨੂੰ ਮਿਲਿਆ ਕੁਛ ਨਹੀਂ, ਧਿਆਨ 'ਚ ਨਹੀਂ ਆ ਸਕਿਆ, ਉਹਨਾਂ ਦੇ ਸਮਝ ਨਹੀਂ ਆਈ। ਸਮਝ ਰਹੇ ਸੀ ਕਿ ਧਿਆਨ ਲਾ ਕੇ ਵੀ ਕੀ ਚੀਜ਼ ਹੋਊ, ਅੰਦਾਜ਼ੇ ਲਾ ਰਹੇ ਸੀ।
ਧਿਆਨ ਧਰੋ ਤਿਹ ਕੋ ਮਨ ਮੈਂ ਜਿਹ ਕੋ ਅਮਿਤੋਜ ਸਭੈ ਜਗ ਛਾਇਓ।
ਤਾਂ ਹੁਣ ਧਿਆਨ ਧਰਨਾ ਤੁਸੀਂ ਉੱਤੇ ਨੂੰ ਨਹੀਂ ਧਰਨਾ, ਧਿਆਨ ਥੱਲੇ ਨੂੰ ਧਰਨਾ। ਇਸ ਸ੍ਰਿਸ਼ਟੀ ਜੋ ਕੁਝ ਹੋ ਰਿਹਾ।